ਸਤਿ ਸ਼੍ਰੀ ਅਕਾਲ ਜੀ, ਫਰੋਮ ਪ੍ਰਿੰਸ ਫੈਮਿਲੀ। ਲਓ ਜੀ, ਅੱਜ ਅਸੀਂ ਪਹੁੰਚੇ ਆ ਜੀ ਸਾਡੇ ਲਾਗੇ ਹੀ ਗੁਰਦੁਆਰਾ ਸਾਹਿਬ ਪਰਿਵਾਰ ਵਿਛੋੜਾ ਸਾਹਿਬ ਪਹੁੰਚੇ ਆ ਜੀ। ਤੇ ਆਪਣਾ ਇਹ ਉਹ ਗੁਰਦੁਆਰਾ ਜੀ ਜਿੱਥੇ ਦਸਮ ਪਾਤਸ਼ਾਹ ਆਪਣੇ ਸਾਹਿਬਜ਼ਾਦਿਆਂ ਦੇ ਨਾਲ ਇੱਥੇ ਰੁਕੇ ਸੀਗੇ, ਚਾਰ ਸਾਹਿਬਜ਼ਾਦਿਆਂ ਦੇ ਨਾਲ। ਤੇ ਇੱਥੇ ਆਪਣਾ ਇਹਨੂੰ ਅਟਕ ਸਾਹਿਬ ਵੀ ਕਹਿੰਦੇ ਆ, ਕਿਉਂਕਿ ਇੱਥੇ ਅਟਕੇ ਸੀਗੇ। ਤੇ ਬਾਕੀ ਅੱਜ ਸ਼ਹੀਦੀ ਦਿਹਾੜੇ ਤੋਂ ਜਿਹੜੇ ਆਪਣੇ ਇੱਥੇ ਸਭਾ ਹੁੰਦੀ ਹੈ ਜੀ, ਉਹ ਅੱਜ ਪਹਿਲਾ ਦਿਨ ਹੈਗਾ ਤੇ ਆਏ ਆ ਜੀ ਦਰਸ਼ਨ ਕਰਨ। ਦੇਖ ਸਕਦੇ ਹੋ ਜੀ ਤੁਸੀਂ, ਦੇਖ ਸਕਦੇ ਹੋ ਜੀ ਆਪਣਾ। ਬਾਕੀ ਇਹ ਕੁਛ ਇੱਦਾਂ ਸਟਾਲਾਂ ਲੱਗੀਆਂ ਜੀ ਸਮਾਨ ਵਾਸਤੇ। ਅੱਜ ਪਹਿਲਾ ਦਿਨ ਹੈਗਾ ਜੀ। ਇਹ ਗੁਰਦੁਆਰਾ ਸਾਹਿਬ ਨਾਲ ਬਹੁਤ ਯਾਦਾਂ ਜੀ, ਜਦੋਂ ਛੋਟੇ ਹੁੰਦੇ ਸੀਗੇ ਜੀ। ਅਤੇ ਕਿਉਂਕਿ ਸਾਡੇ ਘਰ ਤੋਂ ਇਹ ਪੰਜ ਕੁ ਕਿਲੋਮੀਟਰ 'ਤੇ ਪੈਂਦਾ ਹੈਗਾ ਜੀ। ਅਤੇ ਆਪਾਂ ਇੱਥੇ ਦੁਪਹਿਰ ਨੂੰ ਗਰਮੀਆਂ 'ਚ ਬਹੁਤ ਆਉਂਦੇ ਹੁੰਦੇ ਸੀਗੇ। ਅਤੇ ਆਹ ਆਪਣੇ ਸਰੋਵਰ ਹੈਗਾ ਜੀ, ਇਹ ਸਰੋਵਰ 'ਚ ਵੀ ਬਹੁਤ ਜ਼ਿਆਦਾ ਇਸ਼ਨਾਨ ਕੀਤਾ ਜੀ ਅਸੀਂ, ਵਾਹਿਗੁਰੂ। ਅਤੇ ਬਾਕੀ ਤੁਸੀਂ ਆਹ ਦੇਖ ਸਕਦੇ ਹੋ ਜੀ ਸੰਗਤਾਂ ਪੂਰੀਆਂ, ਪਹਿਲਾ ਦਿਨ ਹੈਗਾ ਜੀ, ਹੁੰਮ ਹੁਮਾ ਕੇ ਪਹੁੰਚੀਆਂ ਹੈ। ਬਾਕੀ ਹੁਣ ਤਾਂ ਬਹੁਤ ਚੇਂਜਸ ਹੋ ਗਿਆ ਜੀ। ਹਾਂਜੀ, ਬਹੁਤ ਚੇਂਜ ਹੋ ਗਿਆ ਜੀ। ਉਹ ਸਾਹਮਣੇ ਆਪਣੇ ਦੀਵਾਨ ਹਾਲ ਹੈਗਾ ਜੀ। ਅਤੇ ਆ ਜਾਮਣ ਦੀਆਂ ਜਾਮਣਾਂ ਬਹੁਤ ਖਾਧੀਆਂ ਅਸੀਂ। ਅਤੇ ਆਹ ਹੈਗਾ ਇੱਧਰ ਲੰਗਰ ਹਾਲ। ਇਹ ਆਪਣਾ ਇਤਿਹਾਸ ਹੈਗਾ ਜੀ।
ਹੂੰ, ਹਾਂ, ਹਨਾ ਵੀ ਮਾੜਾ ਮਾੜਾ ਖਾਣਾ ਹਨਾ।
ਕਿਲ੍ਹਾ ਆਨੰਦਗੜ੍ਹ ਸਾਹਿਬ ਅਨੰਦਪੁਰ ਸਾਹਿਬ ਛੱਡ ਕੇ ਅੰਮ੍ਰਿਤ ਵੇਲੇ ਪਹੁੰਚੇ। ਆਸਾ ਦੀ ਵਾਰ ਦਾ ਕੀਰਤਨ ਆਰੰਭ ਕੀਤਾ। ਵਹੀਰ ਨੇ ਕੀਰਤਪੁਰ ਸਾਹਿਬ ਪਾਰ ਕੀਤਾ। ਬਾਈ ਧਾਰ ਦੇ ਪਹਾੜੇ ਰਾਜਿਆਂ ਪਹਾੜੀ ਰਾਜਿਆਂ ਅਤੇ ਮੁਗਲਾਂ ਮੁਗਲ ਫੌਜਾਂ ਨੇ ਕਸਮ ਤੋੜ ਕੇ ਹਮਲਾ ਕਰ ਦਿੱਤਾ। ਸ਼ਾਹੀ ਟਿੱਬੀ 'ਤੇ ਭਾਈ ਊਧੇ ਸਿੰਘ ਪੰਜਾਹ ਸਿੰਘਾਂ ਦੇ ਜਥੇ ਨਾਲ ਦਿਨ ਚੜ੍ਹਦੇ ਤੱਕ ਸ਼ਹੀਦੀਆਂ ਪਾ ਗਏ। ਸਰਸਾ ਨਦੀ ਦੇ ਕੰਢੇ ਤੋਂ ਮਾਤਾ ਗੁਜਰ ਜੀ ਅਤੇ ਛੋਟੇ ਸਾਹਿਬਜ਼ਾਦਾ ਸਾਹਿਬਜ਼ਾਦੇ ਸਾਹਿਬ ਜ਼ੋਰਾਵਰ ਸਿੰਘ ਅਤੇ ਸਾਹਿਬ ਫਤਿਹ ਸਿੰਘ ਨਾਲ ਸਰਸਾ ਨਦੀ ਪਾਰ ਕੀਤੀ। ਗੁਰੂ ਸਾਹਿਬ ਜੀ ਨੇ ਆ ਰਹੀ ਫੌਜ ਨੂੰ ਰੋਕਣ ਲਈ ਭਾਈ ਜੀਵਨ ਸਿੰਘ, ਭਾਈ ਜੈਤਾ ਸਿੰਘ ਨੂੰ ਜੀ ਨੂੰ ਸਰਸਾ ਨਦੀ ਦੇ ਕੰਢੇ 'ਤੇ ਮੁਗਲ ਫੌਜਾਂ ਨਾਲ ਮੁਕਾਬਲਾ ਕਰਨ ਦਾ ਆਦੇਸ਼ ਕੀਤਾ। ਗੁਰੂ ਜੀ ਸਿੰਘਾਂ ਦੇ ਜਥੇ ਨਾਲ ਇੱਥੋਂ ਕੋਟਲਾ ਨਿਹੰਗ ਖਾਂ ਵੱਲ ਚੱਲ ਪਏ ਚੱਲ ਗਏ। ਸਰਸਾ ਨਦੀ ਦੇ ਕੰਢੇ ਹੋਏ ਘਮਸਾਨ ਦੀ ਜੰਗ ਵਿੱਚ ਭਾਈ ਜੀਵਨ ਸਿੰਘ ਨੇ ਮੈਦਾਨੇ ਜੰਗ ਵਿੱਚ ਆਪਣੇ ਆਖਰੀ ਸਵਾਸ ਤੱਕ ਮੁਗਲ ਫੌਜਾਂ ਨੂੰ ਅੱਗੇ ਵਧਣ ਨਹੀਂ ਦਿੱਤਾ। ਦੁਸ਼ਮਣ ਫੌਜ ਫੌਜ ਵੱਲੋਂ ਚਲਾਈ ਬੰਦੂਕ ਦੀ ਗੋਲੀ ਉਹਨਾਂ ਦੇ ਮੱਥੇ ਵਿੱਚ ਵੱਜਣ ਨਾਲ ਸ਼ਹੀਦੀ ਪ੍ਰਾਪਤ ਕਰ ਗਏ। ਗੁਰਪ੍ਰਤਾਪ ਸੂਰਜ ਗ੍ਰੰਥ। ਵਾਹਿਗੁਰੂ। ਇਹ ਆਪਣਾ ਇੱਥੇ ਦਾ ਇਤਿਹਾਸ ਹੈਗਾ ਜੀ। ਤੇ ਪਰ ਸੌਰੀ ਆ, ਥੋੜ੍ਹਾ ਜਿਹਾ ਪੰਜਾਬੀ ਪੜ੍ਹਨ 'ਚ ਮਿਸਟੇਕ ਕਰੀ ਆ ਮੈਂ। ਤੇ ਚਲੋ ਠੀਕ ਆ ਜੀ, ਦਰਸ਼ਨ ਕਰਦੇ ਆ ਉੱਤੇ ਜਾ ਕੇ ਤੇ ਤੁਹਾਨੂੰ ਵੀ ਕਰਾਉਂਦੇ ਆ। ਹਾਂਜੀ, ਓਕੇ ਪੁੱਤ, ਠੀਕ ਆ।
ਮੈਂ ਤੈਨੂੰ ਵੇਟ ਕਰਦਾ ਬਾਈ, ਮੈਂ ਬਰਾਗਿਆ ਪਿਆ ਤੇਰੇ ਬਗੈਰ।
ਹਾਂ, ਇਹ ਇਹ ਪੌੜੀਆਂ ਪਤਾ ਨਹੀਂ ਕਿੰਨੀਆਂ ਆਉਣੀਆਂ ਏ। ਵਾਹਿਗੁਰੂ। ਹਰਦੀ ਪੌੜੀਆਂ ਦਾ ਪਤਾ ਕਿੰਨੀਆਂ ਏ, ਉਹਦਾ ਉੱਪਰ ਚੱਲ ਗਿਆ ਬਹੁਤ। ਵਾਹਿਗੁਰੂ। ਆ ਜਿਹੜੇ ਜਦ ਅਸੀਂ ਛੋਟੇ ਹੁੰਦੇ ਤੇ ਆ ਜਿਹੜੇ ਪੱਥਰ ਲੱਗੇ ਵੇ ਸਾਈਡਾਂ ਤੇ, ਅਸੀਂ ਉੱਪਰ ਤੇ ਉਤਰ ਕੇ ਆਉਣਾ ਇਹਨਾਂ ਦੇ ਪਰ ਇੱਧਰੋਂ ਉੱਪਰ ਨੂੰ ਚੜ੍ਹ ਜਾਣਾ। ਬੜੀਆਂ ਹਾਲਤਾਂ ਕਰੀਆਂ ਅਸੀਂ ਬਾਈ ਇੱਥੇ ਤਾਂ, ਬਹੁਤ ਯਾਦਾਂ ਏ, ਬਹੁਤ ਜ਼ਿਆਦਾ।
ਪਾਪਾ, ਡੇਂਜਰਸ ਹੈ ਚੜ੍ਹਨੇ ਨੂੰ।
ਬਟ ਅਸੀਂ ਪੁੱਤ ਇੱਥੇ ਹੀ ਚੜ੍ਹਦੇ ਹੁੰਦੇ ਸੀ ਇਹਨਾਂ ਦੇ ਉੱਪਰ ਨੂੰ ਇਹ।
ਡੇਂਜਰਸ ਆ। ਹਾਂ, ਆ ਡੇਂਜਰਸ ਹੁੰਦਾ।
ਨੋ ਡੇਂਜਰਸ।
ਹੁੰਦਾ।
ਨੋ।
ਕਲਾਈਂਬ ਕਰਨੀ ਨੂੰ। ਹਾਏ ਹਾਏ, ਹੰਡਰਡ।
ਵਾਹਿਗੁਰੂ।
ਹਾਂ ਹਾਏ ਹਾਏ। ਕੇਅਰਫੁਲ।
ਇੱਥੇ ਨਹੀਂ ਉੱਪਰ ਮੱਥਾ ਟੇਕਣਾ। ਜਾਈਏ ਜੀ, ਠੀਕ ਹੈ ਜੀ, ਚਲੋ।
ਮੈਨੂੰ ਪਤਾ ਲੱਗ ਗਿਆ ਕਿਹੜੀ ਜਗ੍ਹਾ।
ਲੱਗ ਗਿਆ ਪਤਾ?
ਹਾਂਜੀ।
ਵਾਹਿਗੁਰੂ। ਆ ਲਓ ਜੀ, ਤੁਸੀਂ ਦੇਖ ਸਕਦੇ ਆ ਜੀ, ਮੈਂ ਅੱਗੇ ਵੀ ਬਹੁਤ ਵੀਡੀਓ 'ਚ ਕਿਹਾ ਜੀ, ਸਾਡਾ ਇਲਾਕਾ ਪੂਰਾ ਹਰਾ ਭਰਾ ਜੀ।
ਹਰ ਹਰ ਨਾਮ ਜਪੰਤਿਆ, ਕਛ ਨਾ ਕਹੈ ਜਮ ਕਾਲ,
ਵਾਹਿਗੁਰੂ।
ਦੇਖ ਸਕਦੇ ਜੀ ਆਪਣੇ ਨਿਹੰਗ ਸਿੰਘ ਆਪਣੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਘੋੜਿਆਂ ਦੇ ਨਾਲ।
ਕਛ ਨਾ ਜਮ ਕਾਲ,
ਵਾਹਿਗੁਰੂ।
ਹਰ ਹਰ ਨਾਮ,
ਉਹ ਅੰਡਰਪਾਸ ਆ ਟ੍ਰੇਨ ਦਾ, ਜਿਹੜੀ ਟ੍ਰੇਨ ਜਾਂਦੀ ਆ ਨੰਗਲ ਡੈਮ ਨੂੰ।
ਹਰ ਹਰ ਨਾਮ,
ਵਾਹਿਗੁਰੂ ਮਹਾਰਾਜ। ਇਹ ਆਪਣੀ ਜ਼ਮੀਨ ਆ ਜੀ ਸਾਰੀ ਜੀ ਗੁਰਦੁਆਰਾ ਸਾਹਿਬ ਦੀ, ਬਹੁਤ ਜ਼ਮੀਨ ਆ ਜੀ। ਇਹ ਮੇਨ ਐਂਟਰਸ ਆ ਜੀ।
ਹਰ ਹਰ ਨਾਮ, ਹਰ ਹਰ ਨਾਮ, ਹਰ ਹਰ ਨਾਮ।
ਪਾਪਾ ਵਾਹਿਗੁਰੂ।
ਅਸੀਂ ਇੰਨੀਆਂ ਚੜੀਆਂ ਪੌੜੀ, ਮੈਨੂੰ ਤਾਂ ਮਾੜਾ ਜਿਹਾ ਡਰ ਲੱਗਣ ਲੱਗ ਗਿਆ।
ਪ੍ਰਿੰਸ ਨੂੰ ਪਤਾ ਲੱਗ ਗਿਆ, ਗੁਰਦੁਆਰੇ ਦੀ ਯਾਦ ਆ ਗਈ ਹੁਣ, ਨਾ?
ਯੈਪ।
ਤੁਸੀਂ ਆਏ ਸੀ ਲਾਸਟ ਟਾਈਮ ਇੱਥੇ।
ਯਾ, ਪਰ ਮੈਂ ਬਹੁਤ ਛੋਟਾ ਸੀ ਪਾਪਾ, ਅਸੀਂ ਉੱਪਰ ਵੀ ਗਏ ਸੀ ਲਾਸਟ ਟਾਈਮ। ਨਹੀਂ ਪਾਪਾ, ਲਾਸਟ ਲਾਸਟ ਟਾਈਮ ਅਸੀਂ ਬਹੁਤ ਉੱਪਰ ਗਏ ਸੀ।
ਉਹ ਆਪਣਾ ਗੁਰੂ ਗੋਬਿੰਦ ਸਿੰਘ ਥਰਮਲ ਪਲਾਂਟ ਆ ਜੀ।
ਉਹ ਉਹ ਨੀਚੇ
ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ ਮਿਹਰ ਕਰੀ।
ਉਹ ਕੀ ਹੁੰਦਾ ਫਿਰ ਪਾਪਾ?
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਾਕੀ ਜੀ ਲੰਗਰ ਚੱਲ ਰਿਹਾ ਥੱਲੇ। ਵਾਹਿਗੁਰੂ
ਹਾਲ ਮੁਰੀਦਾ ਦਾ ਕਹਿਣਾ,
ਵਾਹਿਗੁਰੂ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ।
ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ
ਲੜੀਆਂ ਲੱਗ ਰਹੀਆਂ, ਲੜੀਆਂ।
ਹਾਲ ਮੁਰੀਦਾ ਦਾ ਕਹਿਣਾ।
ਵਾਹਿਗੁਰੂ, ਸੱਚੇ ਪਾਤਸ਼ਾਹ ਮਿਹਰ ਕਰੀ ਮੇਰੇ ਮਾਲਕਾ। ਪ੍ਰਿੰਸ ਨੂੰ ਤਾਂ ਪ੍ਰਸ਼ਾਦ ਬਹੁਤ ਸਵਾਦ ਲੱਗਦਾ ਨਾ ਪ੍ਰਿੰਸ? ਯੰਮੀ ਹੁੰਦਾ ਨਾ ਪ੍ਰਸ਼ਾਦ, ਹਨਾ? ਹੋਰ ਲੈਣਾ ਹੁਣ ਬਾਬਾ ਜੀ ਤੋਂ ਤੁਸੀਂ, ਹੈਂ, ਹਨਾ? ਵਾਹਿਗੁਰੂ
ਮੈਂ ਵੀ ਨਹੀਂ ਖਾਣਾ।
ਪਟ ਖਿੜਿਆਂ ਦਾ ਰਹਿਣਾ
ਵਾਹਿਗੁਰੂ।
ਰਹਿਣਾ।
ਲੰਗਰ ਚੱਲ ਰਿਹਾ। ਵਾਹਿਗੁਰੂ ਮਹਾਰਾਜ ਪਰਮਾਤਮਾ ਮਿਹਰ ਕਰੀ ਮੇਰੇ ਬਾਬਾ।
ਵਾਹਿਗੁਰੂ।
ਹਲੋ।
ਵੇਟ ਕਰ,
ਮੈਂ
ਵੇਟ ਕਰ, ਵੇਟ। ਚੱਲ ਛੱਡ ਪ੍ਰਿੰਸੀ ਵੀ, ਹੁਣ ਆਪਾਂ ਚਾਹ ਪੀਣੀ ਹੈ ਨਾ। ਲਓ ਜੀ, ਚਾਹ ਛਕਣ ਲੱਗੇ ਆ। ਲਓ ਜੀ, ਅਸੀਂ ਮੇਥੀ ਦੇ ਪ੍ਰਸ਼ਾਦੇ ਸੀਗੇ ਮੱਕੀ ਦੇ ਤੇ ਤੇ ਨਾਲ ਚਾਹ। ਲੰਗਰ ਦੀ ਤੁਹਾਨੂੰ ਪਤਾ ਹੀ ਹੈ ਜੀ ਚੀਜ਼, ਲੰਗਰ ਜਿਹੜਾ ਹੁੰਦਾ ਜੀ ਉਹ ਤਾਂ ਫਿਰ ਕਿਆ ਕਹਿਣੇ ਆ। ਵਾਹਿਗੁਰੂ।
ਗਾਇਸ
ਲਓ ਜੀ, ਪ੍ਰਿੰਸ ਪਾਣੀ ਪੀਣ ਲੱਗਿਆ ਹੈ। ਪ੍ਰਿੰਸ ਸੀਗਾ ਜੀ ਕਿਸਮਤ ਵਿੱਚ ਤੇ ਕਿਉਂਕਿ ਇਹ ਆਪਣਾ ਪਰਿਵਾਰ ਵਿਛੋੜਾ ਸਾਹਿਬ ਜਿਹੜਾ ਗੁਰਦੁਆਰਾ ਹੈਗਾ, ਆਪਣੇ ਘਰ ਤੋਂ ਤਕਰੀਬਨ ਪੰਜ ਕੁ ਕਿਲੋਮੀਟਰ ਤੇ ਹੀ ਆ, ਬਾਹਲੀ ਦੂਰ ਨਹੀਂ ਹੈਗਾ। ਤੇ ਆਖਦੇ ਕਿ ਛੇ ਕੁ ਵੱਜ ਗਏ ਹੋਣੇ, ਨੇੜੇ ਤੇੜੇ ਛੇ ਵੱਜ ਗਏ ਆ, ਹਨੇਰਾ ਹੋਣ ਲੱਗ ਗਿਆ ਜੀ।
ਗਾਇਸ,
ਬਾਕੀ ਉਹ ਮੈਂ ਫੜ ਲਓ, ਫੜੋ
thank you ਜਿਨ੍ਹਾਂ ਨੇ ਮੇਰੇ ਚੈਨਲ ਸਪੋਰਟ ਕੀਤਾ and subscribe, like, share, comment. ਅੱਜ ਅਸੀਂ ਗੁਰਦੁਆਰੇ ਗਏ ਆ, ਦੇਖੋ।
ਪਰਿਵਾਰ ਵਿਛੋੜਾ।
ਹਾਂਜੀ, ਦੇਖੋ, ਆ ਦੇਖਿਓ ਹੁਣ ਉਹ ਆਸ਼ੋਸ ਨਾਲ ਦਿਖ ਰਿਹਾ, ਦੇਖੋ ਹੁਣ।
ਚੱਲ ਦੇਖ ਲਿਆ ਉਹਨਾਂ ਨੇ, ਦੇਖ ਲਿਆ, ਦੇਖ ਲਿਆ, ਦੇਖ ਲਿਆ ਉਹਨਾਂ ਨੇ। ਵਾਹਿਗੁਰੂ ਵਾਹਿਗੁਰੂ। ਲਓ ਜੀ, ਲਾਈਟਾਂ ਬਲ ਗਈਆਂ। ਇਹ ਹੈਗਾ ਦੀਵਾਨ ਹਾਲ ਆ ਜੀ। ਬਾਕੀ ਉੱਪਰ ਅਜੇ ਲਾਈਟਨਿੰਗ ਚੱਲ ਰਹੀ ਆ।
ਪਾਪਾ, really hard step ਕਰਨਾ,
ਹਾਂਜੀ ਪੁੱਤ, ਲੰਗਰ ਹਾਲ ਆ ਇਹ। ਹਾਂਜੀ, ਕੋਈ ਗੱਲ ਨਹੀਂ, ਸੌਖੇ ਪੁੱਤ।
ਬਹੁਤ ਹਾਰਡ ਹੁੰਦਾ ਹੈ।
Puppy, oh my God, little puppy, Prince, little puppy.
ਹਾਂਜੀ ਪਾਪੇ, ਇੱਕ ਬਾਈਟ ਕਰੂੰਗਾ ਸਾਨੂੰ।
ਇਧਰੋਂ
ਮੈਂ ਟੱਚ ਕਰ ਲੂੰ, ਕਰ ਲੂੰ ਟੱਚ।
come and go straight. ਲਓ ਜੀ, ਪਰਿਵਾਰ ਵਿਛੋੜਾ ਸਾਹਿਬ ਅਸੀਂ ਮੱਥਾ ਟੇਕ ਕੇ ਘਰ ਨੂੰ ਚੱਲੇ ਜੀ ਵਾਪਸ। ਤੇ ਆਹ ਹੈਗੀ ਆ ਜੀ ਸਰਸਾ ਨਦੀ, ਇਹਦਾ ਜ਼ਿਕਰ ਆਉਂਦਾ ਜੀ ਸਾਡੇ ਸਿੱਖੀ ਧਰਮ 'ਚ ਦੇ ਇਤਿਹਾਸ ਵਿੱਚ। ਇਹ ਉਹ ਨਦੀ ਹੈ ਜੀ ਜਿੱਥੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਆਪਣੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਤੋਂ ਅਲੱਗ ਹੋ ਗਏ ਸੀਗੇ ਜੀ। ਤੇ ਕਿਉਂਕਿ ਉਹ ਪੋਹ ਦੀ ਰਾਤ ਸੀਗੀ, ਹਨੇਰਾ ਇੰਨਾ ਹੁੰਦਾ ਜੀ ਉਹ ਰਾਤ ਨੂੰ ਤਾਂ ਪੂਰੇ ਸਿਆਲਾਂ ਦਾ ਜ਼ੋਰ ਹੁੰਦਾ ਜੀ ਤੇ ਕਿੰਨਾ ਠੰਡਾ ਪਾਣੀ ਹੁੰਦਾ ਏ। ਤੇ ਮਾਤਾ ਗੁਜਰੀ ਇੱਥੋਂ ਵਿਛੜੇ ਸੀਗੇ ਜੀ ਛੋਟੇ ਸਾਹਿਬਜ਼ਾਦਿਆਂ ਦੇ ਨਾਲ, ਤੇ ਇੱਥੋਂ ਫਿਰ ਉਹ ਅਲੱਗ ਹੋਏ ਤੇ ਅਲੱਗ ਹੋ ਕੇ ਇੱਕ ਹੋਰ ਇੱਥੋਂ ਹੀ ਤਕਰੀਬਨ ਮੇਰੇ ਖਿਆਲ ਕੋਈ ਚਾਰ ਕੁ ਕਿਲੋਮੀਟਰ 'ਤੇ ਕੁੰਮਾ ਮਾਸ਼ਕੀ ਹੈ ਜੀ, ਉੱਥੇ ਵੀ ਆਪਾਂ ਜਾਣਾ ਉਹਨਾਂ ਦਾ, ਉੱਥੇ ਵੀ ਆਪਾਂ ਵੀ ਦਰਸ਼ਨ ਕਰਨੇ ਤੇ ਤੁਹਾਨੂੰ ਵੀ ਕਰਾਵਾਂਗੇ। ਉੱਥੇ ਮਾਤਾ ਗੁਜਰੀ ਜਿਹੜੇ ਆਪਣੇ ਛੋਟੇ ਸਾਹਿਬਜ਼ਾਦਿਆਂ ਨਾਲ ਰੁਕੇ ਸੀਗੇ ਤੇ ਜਿੱਥੇ ਗੰਗੂ ਬ੍ਰਾਹਮਣ ਆਇਆ ਸੀਗਾ ਉਹਨਾਂ ਨੂੰ ਲੈਣ ਵਾਸਤੇ। ਤੇ ਬਾਕੀ ਇਹ ਹੈਗੀ ਹੈ ਜੀ ਜਿਹੜੀ ਇੱਕ ਜਿਹੜੀ ਨਹਿਰ ਹੈਗੀ ਆ, ਇਹਦਾ ਦੱਸਣ ਦਾ ਤਾਂ ਵੈਸੇ ਕੋਈ ਹੈ ਨਹੀਂ ਕਿ ਨੰਗਲ ਡੈਮ ਤਾਂ ਦੀਨ ਦੁਨੀਆ 'ਚ ਮਸ਼ਹੂਰ ਹੈਗੀ ਆ ਇਹ ਭਾਖੜਾ, ਬਹੁਤ ਖਤਰਨਾਕ ਨਹਿਰ ਆ ਜੀ ਇਹ, ਦੇਖ ਸਕਦੇ ਜੀ ਤੁਸੀਂ। ਇਹਦੇ ਥੱਲੇ ਜੀ ਸਰਸਾ ਨਦੀ ਜਾ ਰਹੀ ਆ, ਦੇਖ ਸਕਦੇ ਤੁਸੀਂ। ਤੇ ਉੱਤੋਂ ਦੀ ਇਹ ਆਪਣੀ ਸੜਕ ਹੈਗੀ ਆ ਤੇ ਨਾਲ ਇਹ ਆਪਣੀ ਨਾਲ ਨਾਲ ਨੰਗਲ ਡੈਮ ਨਦੀ ਜਾ ਰਹੀ ਹੈ ਜੀ। ਤੇ ਬਾਕੀ ਗੱਡੀ ਰੋਕ ਕੇ ਮੈਂ ਕਿਹਾ ਚਲੋ ਆਪਾਂ ਇਹ ਬਣਾ ਲੈਂਦੇ ਆ ਵੀਡੀਓ। ਤੇ ਹੋਪ ਕਰਦਾ ਜੀ ਤੁਹਾਨੂੰ ਸਾਰਿਆਂ ਨੂੰ ਇਹ ਛੋਟਾ ਜਿਹਾ ਵਲੌਗ ਜਿਹੜਾ ਹੈ ਗੁਰਦੁਆਰਾ ਸਾਹਿਬ ਗਏ ਸੀ ਸ੍ਰੀ ਪਰਿਵਾਰ ਵਿਛੋੜਾ ਸਾਹਿਬ, ਤੇ ਵਧੀਆ ਲੱਗੂਗਾ ਜੀ। ਤੇ ਚਲੋ ਠੀਕ ਹੈ ਜੀ, ਆਪਣਾ ਧੰਨਵਾਦ ਕਰਦੇ ਆ ਸਾਰੇ ਭੈਣ ਭਰਾਵਾਂ ਦਾ ਜਿਹੜੇ ਸਾਡੇ ਛੋਟੇ ਜਿਹੇ ਚੈਨਲ ਨੂੰ ਪਿਆਰ ਕਰਦੇ ਆ। ਤੇ ਪਲੀਜ਼ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਬਾਕੀ ਮਿਲਦੇ ਆ ਕਿਸੇ ਹੋਰ ਛੇਤੀ ਨਵੇਂ ਬਲੌਗ ਦੇ ਨਾਲ। ਸਿਹਤਾਂ ਦਾ ਖਿਆਲ ਰੱਖਿਓ, ਰੱਬ ਰਾਖਾ।